Sarbjit sangrurvi ਦੀ ਰਚਨਾ। ਭੁੱਖ ਸੱਤਾ ਦੀ ਰਹੇ ਸਤਾਉਂਦੀ ਸਦਾ ਸਿਆਸਤਦਾਨਾਂ ਨੂੰ, ਸਦਾ ਸਿਆਸਤਦਾਨਾਂ ਨੂੰ। ਭੁੱਖ ਸੱਤਾ ਦੀ ਰਹੇ ਸਤਾਉਂਦੀ ਸਦਾ ਸਿਆਸਤਦਾਨਾਂ ਨੂੰ, ਸਦਾ ਸਿਆਸਤਦਾਨਾਂ ਨੂੰ। ਪੈ ਨਾ ਜਾਏ ਜਾਨ ਖਤਰੇ 'ਚ ਰਹੇ ਡਰਾਉਂਦੀ ਸਦਾ ਸਿਆਸਤਦਾਨਾਂ ਨੂੰ। ਇਹ ਕਿਸੇ ਦੀ ਮਿੱਤ ਨਾ ਹੋਈ, ਰਹੀ ਆਪਸ ਵਿੱਚ ਲੜਾਉਂਦੀ ਸਦਾ ਸਿਆਸਤਦਾਨਾਂ ਨੂੰ, ਸਦਾ ਸਿਆਸਤਦਾਨਾਂ ਨੂੰ। ਭੁੱਖ ਸੱਤਾ ਦੀ ਰਹੇ ਸਤਾਉਂਦੀ ਸਦਾ ਸਿਆਸਤਦਾਨ।